ਨਾਲ ਜ਼ਿਆਦਤੀ ਹੁੰਦੀ ਤਾਂ ਮਜੀਠੇ ਹਲਕੇ ਚ ਹੁੰਦੀ। ਇਸੇ ਗੱਲ ਲਈ ਤਾਂ ਉਹਨਾਂ ਨੂੰ ਕਰੰਟ ਆ ਰਿਹਾ। ਇਸੇ ਕਰੰਟ ਦਾ ਹੀ ਮੈਂ ਕਹਿੰਦਾ ਫਾਇਦਾ ਲਓ ਤੇ ਕਿਤੇ ਪਛੜ ਨਾ ਜਾਈਏ। ਜਿਹੜੀ ਵੀ ਕਾਂਗਰਸ ਦਾ ਜਿਹੜਾ ਵੀ ਆਉਣ ਵਾਲਾ ਕੈਂਡੀਡੇਟ ਹੋਏਗਾ, ਉਹਨੂੰ ਤਗੜੇ ਹੋ ਆਪਣੀ ਇਲੈਕਸ਼ਨ ਸਮਝ ਕੇ। ਭੁਲੇਖਾ ਤੇ ਸਾਨੂੰ ਤੇ ਕੋਈ ਨਹੀਂ ਹੈ, ਕੱਢ ਹੀ ਦਿੱਤਾ। ਹਾਂ, ਤੇ ਤੁਸੀਂ ਹੋਰ ਕੌਣ ਹੈ? ਹਾਂ ਹਾਂ ਹਾਂਜੀ। ਵੇਖੋ, ਇੱਕ ਮਿੰਟ, ਇੱਕ ਇੱਕ ਮਿੰਟ। ਹਲਕੇ ਦਾ ਭੁਲੇਖਾ ਜਿਹੜਾ ਉਹ ਤੇ ਕੱਢਣਗੇ ਪ੍ਰਧਾਨ ਜੀ। ਸਾਡੀ ਸਿਫਾਰਿਸ਼ ਤੇ ਇਹਨਾਂ ਵੱਲੋਂ ਭਗਵੰਤਪਾਲ ਸਿੰਘ ਜੀ ਦੀ ਹੈ ਹੀ ਹੈ। ਉਹ ਇੱਕ ਮਿੰਟ ਯਾਰ, ਖਲੋ ਜੋ ਕਾਕਾ, ਥੋੜਾ ਡਿਸਪਲਿਨ ਰਹਿ ਲੈਣ। ਸਟੇਜ ਉੱਤੇ ਮਾਈਕ ਖੋਹ ਕੇ ਨਹੀਂ ਕਦੀ ਇਹ ਕੰਮ ਹੁੰਦੇ। ਤੁਸੀਂ ਥੋੜਾ ਡਿਸਪਲਿਨ 'ਚ ਰਹੋ ਤੇ ਡਿਸਪਲਿਨ 'ਚ ਹੀ ਕੰਮ ਕਰੀ ਜਾਓ। ਇਹ ਕੰਮ ਕਾਂਗਰਸ ਦੇ ਪ੍ਰਧਾਨ ਦਾ ਕੰਮ ਹੈ, ਮੇਰਾ ਕੰਮ ਨਹੀਂ। ਤੋ ਇਸ ਗੱਲ ਕਰਨ ਕਰਨਗੇ, ਆਪਣੀ ਡਿਊਟੀ ਨਿਭਾਣਗੇ। ਜੇ ਤੁਹਾਨੂੰ ਸਮਝ ਨਹੀਂ ਆਉਂਦਾ ਤਾਂ ਫਿਰ ਤੁਹਾਨੂੰ ਸਮਝਾਇਆ ਨਹੀਂ ਜਾ ਸਕਦਾ। ਜੇ ਨਾਲ ਖਿਲਾਰ ਕੇ ਸਪੀਚ ਕਰਕੇ ਫਿਰ ਵੀ ਤੁਹਾਨੂੰ ਸਮਝ ਨਹੀਂ ਆਇਆ ਤੇ ਫਿਰ ਤੁਹਾਨੂੰ ਸਮਝਾਇਆ ਹੀ ਨਹੀਂ ਜਾ ਸਕਦਾ। ਮੈਂ ਤਾਂ ਮਜੀਠੇ ਹਲਕੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਜੇ ਫਿਰ ਵੀ ਤੁਹਾਡੇ ਸਮਝ ਨਹੀਂ ਆਉਂਦਾ, ਮੇਰੇ ਤੋਂ ਬਾਅਦ ਆਣਾ, ਇਸ ਦੀ ਕਲੈਰਿਟੀ ਪ੍ਰਧਾਨ ਜੀ ਦੇਣਗੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਮਸ਼ਕੂਰ ਹਾਂ।